ਦਿਨ ਢਲਦਾ ਜਾਂਦਾ ਆ, ਤੇਰੇ ਬਾਪੂ ਤੇ ਵੀਰ ਦਾ ਕੋਈ ਪਤਾ ਨਹੀਂ। ਮੇਰੇ ਤੇ ਦਿਲ ਨੂੰ ਕੁਝ ਹੋਈ ਜਾਂਦਾ, ਕਿਤੇ ਰਾਵੀ ਦੇ ਘਰ ਜਾ ਕੇ ਕੋਈ ਨਵੀਂ ਮੁਸੀਬਤ ਨਾ ਖੜੀ ਕਰ ਦੇਣ।
ਮੁਸੀਬਤ? ਮੁਸੀਬਤ ਤਾਂ ਆ ਗਈ ਹੈ, ਉਹ ਵੀ ਬਹੁਤ ਵੱਡੀ ਮੁਸੀਬਤ।
ਕੀ ਮਤਲਬ ਤੁਹਾਡਾ? ਕਿਹੜੀ ਮੁਸੀਬਤ ਆ ਗਈ ਆ?
ਤੇਰੀ ਭਤੀਜੀ ਨੇ ਸਹੁਰੇ ਘਰ 2 ਦਿਨ ਨਹੀਂ ਕੱਟੇ, ਪ੍ਰਾਹੁਣੇ ਨੂੰ ਖਾ ਗਈ।
ਕੀ ਬੋਲੀ ਜਾਂਦੇ ਹੋ ਤੁਸੀਂ? 2 ਦਿਨ ਨਹੀਂ ਕੱਟੇ, ਪ੍ਰਾਹੁਣੇ ਨੂੰ ਖਾ ਗਈ?
ਆਹੋ,
ਇਹ ਕੀ ਕਹਿ ਰਹੇ ਹੋ ਤੁਸੀਂ? ਹੈਂ?
ਦੁਸ਼ਮਣਾਂ ਨੇ ਮਾਰ ਸੁੱਟਿਆ ਉਹਨੂੰ। ਹੁਣੇ ਉਹਦੀ ਅਰਥੀ ਨੂੰ ਮੋਢਾ ਦੇ ਕੇ ਆ ਰਹੇ ਹਾਂ।
ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਇਹ ਕੀ ਬੋਲੀ ਜਾਂਦੇ ਹੋ ਤੁਸੀਂ? ਹੈਂ? ਬੋਲੋ, ਕੀ ਬੋਲੀ ਜਾਂਦੇ ਹੋ? ਕਹਿ ਦੋ ਇਹ ਝੂਠ ਆ, ਕਹਿ ਦੋ ਇਹ ਝੂਠ ਆ, ਰੱਬ ਦਾ ਵਾਸਤਾ ਕਹਿ ਦੋ ਇਹ ਝੂਠ ਆ। ਰੱਬ ਏਡਾ ਵੱਡਾ ਧੋਖਾ ਨਹੀਂ ਕਰ ਸਕਦਾ ਸਾਡੇ ਨਾਲ। ਮੇਰੀ ਜਵਾਨ ਧੀ ਚੜ੍ਹਦੀ ਜਵਾਨੀ 'ਚ ਵਿਧਵਾ ਹੋ ਗਈ।
ਇਹ ਚੁੱਪ ਕਰ ਜਾ। ਭਤੀਜੀ ਤੇਰੀ ਵੱਡੇ ਘਰ ਦੀ ਨੂੰਹ ਆ। ਵੱਡੇ ਘਰ ਦੀਆਂ ਨੂੰਹਾਂ ਵਿਧਵਾ ਵੀ ਨਾ ਕਾਫੀ ਉੱਚੀ ਪਹੁੰਚ ਤੇ ਹੁੰਦੀਆਂ ਨੇ।
ਰੱਬ ਦਾ ਵਾਸਤਾ ਜੇ ਹੁਣ ਤੇ ਇਹੋ ਜਿਹੀਆਂ ਗੱਲਾਂ ਨਾ ਕਰੋ, ਇਹੋ ਜਿਹੀਆਂ ਗੱਲਾਂ ਨਾ ਕਰੋ।
ਬਾਪੂ ਸਹੀ ਕਹਿ ਰਿਹਾ, ਜੱਗੂ ਭਾਜੀ ਦਾ ਨਾਮ ਜੁੜਿਆ ਉਹਦੇ ਨਾਲ। ਹਾਥੀ ਜਿਉਂਦਾ ਲੱਖ ਦਾ ਤੇ ਮਰਿਆ 1.25 ਲੱਖ ਦਾ ਹੁੰਦਾ।
ਵੇ ਤੂੰ ਸ਼ਰਮ ਕਰ ਲਾ ਕੁਝ, ਤੇਰੀ ਭੈਣ ਲੱਗਦੀ ਆ। ਤੇ ਜਵਾਨ ਧੀਆਂ ਭੈਣਾਂ ਜਦੋਂ ਵਿਧਵਾ ਹੁੰਦੀਆਂ ਨਾ, ਤੇ ਭਰਾਵਾਂ ਤੇ ਮਾਪਿਆਂ ਦਾ ਲੱਕ ਟੁੱਟ ਜਾਂਦਾ ਆ। ਤੇ ਤੂੰ, ਵੇ ਰੱਬਾ, ਕਿਹੜਾ ਵੈਰ ਕੱਢਿਆ ਈ ਸਾਡੇ ਨਾਲ। ਹਾਏ ਰੱਬਾ,
ਜਾ ਪੁੱਤ, ਲੈ ਜਾ ਇਹਨੂੰ,
ਏਦਾਂ ਨਹੀਂ ਹੋ ਸਕਦਾ, ਨਹੀਂ ਹੋ ਸਕਦਾ ਮੇਰੀ ਧੀ।
ਜਾ ਜਾ ਪੁੱਤ।
ਹਾਏ ਵੇ ਰੱਬਾ, ਐਡਾ ਵੱਡਾ ਕਹਿਰ, ਐਡਾ ਵੱਡਾ ਧੋਖਾ।
ਮੇਰੇ ਤਾਂ ਸਾਰੇ ਅਰਮਾਨਾਂ ਤੇ ਪਾਣੀ ਪੈ ਗਿਆ। ਕੀ ਕੁਝ ਨਹੀਂ ਸੋਚਿਆ ਸੀ ਮੈਂ।
ਉਹ ਤੂੰ ਫਿਕਰ ਨਾ ਕਰ, ਹਲੇ ਹੁਣੇ ਤਾਂ ਤੂੰ ਕਿਹਾ ਹਾਥੀ ਜਿਉਂਦਾ ਲੱਖ ਦਾ ਤੇ ਮਰਿਆ 1.25 ਲੱਖ ਦਾ।
ਕੀ ਮਤਲਬ?
ਵਕਤ ਆ ਜਾਣ ਦੇ, ਸਭ ਕੁਝ ਸਮਝਾ ਦਿਆਂਗਾ।
ਚੜਾ ਲਾ ਵੰਗਾ ਚੜਾ ਲਾ।